ਇਹਨੂੰ ਪੂਰਾ ਵਧੀਆ ਤਰੀਕੇ ਨਾਲ
ਅਸਲ ਅਸਲ ਵਿੱਚ ਮੁੰਡੀਆਂ ਸਾਹਿਬ, ਜਿਹੜੇ ਇਹ ਬੰਨ ਆ ਨਾ, ਬੰਨ ਕੋਈ ਵੀ ਬੰਨ ਆ, ਹੁਣ ਵੀ ਜਿਹੜਾ ਟੁੱਟਾ ਉਹ ਪਾਣੀ ਉੱਪਰ ਦੀ ਹੋ ਕੇ ਨਹੀਂ ਟੁੱਟਾ, ਇਹ ਥੱਲੇ ਇਹਦੇ ਢਾਹ ਲੱਗਦੀ। ਢਾਹ ਦਾ ਮਤਲਬ ਪਾਣੀ ਜਦੋਂ ਥੱਲੇ ਲੰਘਦਾ, ਥੱਲੇ ਰੇਤਾ ਹੀ ਆ। ਤੇ ਜਿੱਥੋਂ ਉਹ ਬੰਨ ਜਿਹੜਾ ਹੈਗਾ, ਪਾਣੀ ਜਿਹੜਾ ਬੰਨ ਦੇ ਨਾਲ ਆ ਜਾਂਦਾ, ਥੱਲੇ ਵਗਣ ਲੱਗ ਪੈਂਦਾ, ਉਹ ਵੱਢ ਵੱਢ ਛੱਡਦਾ। ਫਿਰ ਉੱਤੋਂ ਜਿੰਨੀ ਮਰਜ਼ੀ ਆਪਾਂ ਲਾਈ ਜਾਂਦੇ, ਉਹਨੂੰ ਰੋੜੀ ਜਾਂਦਾ। ਜਿਸ ਤਰ੍ਹਾਂ ਇਹਨਾਂ ਨੇ ਬਹੁਤ
ਸਰਪੰਚ ਸਾਹਿਬ, ਸਰਪੰਚ ਸਾਹਿਬ ਆ ਜਾਓ ਅੱਗੇ।
ਇੱਥੇ ਜਿਹੜੀਆਂ ਹੈਗੀਆਂ ਜਿਹਨੂੰ ਨੋਚਾਂ ਕਹਿੰਦੇ ਨੇ, ਨੋਚਾਂ
ਆਪਣੀਆਂ ਜਿਹੜੀਆਂ ਆਹ ਜ਼ਮੀਨਾਂ ਤੁਹਾਡੀਆਂ ਸਾਰੀਆਂ? ਹਾਂਜੀ ਆਹ ਇੱਥੋਂ ਟੁੱਟਿਆ,
ਜੀ ਜੀ ਜੀ।
ਇੱਥੋਂ
ਆਹ ਇੱਥੇ ਆਪਾਂ ਖੜੇ ਆ।
ਹਾਂਜੀ ਹਾਂਜੀ।
ਆਹ ਸਾਰੀ ਜ਼ਮੀਨ ਤੁਹਾਡੀ ਆ।
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਦਰਿਆ ਵਗਦਾ ਨਾ ਜੀ, ਇਹ ਵੀ ਬਾ- ਬਾ- ਮਾਲਕੀ ਨੰਬਰ ਆ ਬਿਲਕੁਲ।
ਹਾਂਜੀ। ਉਹਦੇ ਵਿੱਚ ਵੀ
ਮਤਲਬ ਮਤਲਬ ਨੰਬਰ ਆ। ਕਿਉਂਕਿ ਦਰਿਆ ਢਾਹ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ, ਇਹ ਮਾਲਕੀ ਨੰਬਰ
ਆ ਜਿਸ ਤਰ੍ਹਾਂ ਇੱਥੇ ਵੀ ਇੱਥੇ ਵੀ ਪਾਣੀ ਜਿਹੜਾ ਹੈਗਾ ਦੋ ਪਾਸਿਆਂ ਦੀ ਇੱਥੋਂ ਆ ਨੇੜੇ ਆ ਜਾ ਕੇ। ਇਹ ਹੁਣ ਸਮਝ ਲਓ, ਕਹਿ ਲਓ ਕਿ ਇਹਦਾ ਆਹ ਪਿੱਛੋਂ ਕਾਫੀ ਫਸਲਾਂ ਇੱਥੇ ਵੀ ਬਚ ਜਾਣਗੀਆਂ ਜਿਹੜੀਆਂ ਪਿੱਛੇ ਨੂੰ ਬੈਕ ਆ, ਕਿਉਂਕਿ ਟੁੱਟਾ ਜਾ ਕੇ ਲਾਸਟ
ਹੋ ਗਿਆ ਜਿਹੜਾ ਅੱਗੇ ਅੱਗੇ ਵਾਲਾ ਹਿੱਸਾ ਇਹ।
ਜਿਹੜਾ ਜੇ ਪਿੱਛੋਂ ਟੁੱਟਦਾ ਫਿਰ ਪ੍ਰੈਸ਼ਰ ਇੱਥੇ ਹੋਣਾ
ਬਾਬਾ ਜੀ ਜਾਊਗਾ ਉੱਪਰ ਜਦੋਂ ਭਰ ਕੇ
ਆਹ ਕਿਹੜਾ ਪਿੰਡ ਦਾ?
ਜਾਊਗਾ, ਪਰ ਹੌਲੀ ਹੌਲੀ ਜਾਊਗਾ।
ਆਹ
ਨਹੀਂ ਕਰਮ ਬਾਹਰ ਉਹਨਾਂ ਦੇ ਵੈਸੇ ਬੰਦ ਪਰ ਰਕਬਾ ਇੱਧਰ ਆ।
ਇਹਦੇ ਜਿੱਦਾਂ ਜਿੱਦਾਂ ਇਹਦੇ ਵਿੱਚ ਤੇ ਸਾਢੇ ਤਿੰਨ ਸੌ ਘਰ ਆ, ਇਹਦੇ ਵਿੱਚ ਘਰ ਕੋਈ ਨਹੀਂ, ਇੱਕ ਸਿਰਫ ਗਊਸ਼ਾਲਾ। ਕੁਝ ਅਗਲੇ ਪਿੰਡਾਂ ਦੇ ਹੈ ਵਿੱਚ ਜਿਹੜੇ ਲਾਸਟ ਉੱਤੇ ਜਾਂਦੇ ਕਿ ਨਹੀਂ, ਉਹ ਜਲੰਧਰ ਚ ਪੈ ਜਾਂਦੇ।
ਕੋਈ ਡੰਗਰ ਡੁੰਗਰ ਨਹੀਂ ਹੋਰ?
ਨਹੀਂ, ਇੱਥੇ ਨਹੀਂ ਕੋਈ ਬਹੁਤ ਖਾਸ, ਇੱਕ ਦੋ ਚਾਰ ਘਰ ਰਾਤ ਉਹਨਾਂ ਨੇ ਕੀਤੇ ਅਸੀਂ।
ਬਾਕੀ ਜਿਹੜੇ ਸਾਰੀ ਖੇਤੀ ਜਿਹੜੀ ਆ ਇਹਨਾਂ ਦੀ ਇੱਧਰ ਹੀ ਆ ਜ਼ਿਆਦਾ ਨੱਬੇ।
ਕੋਈ ਨੀ ਬਾਬਾ ਜੀ, ਇਹ ਸਾਰਾ ਇਹਨਾਂ ਦਾ ਜਿੰਨਾ ਵੀ ਮੁਆਵਜ਼ਾ ਆਪਾਂ ਦੇਵਾਂਗੇ ਨਹੀਂ ਨਹੀਂ, ਇਸ ਵਾਰ
ਸਾਰੇ।
ਤੇ ਇੱਕ ਸਾਡੇ ਜ਼ਿਆਦਾਤਰ ਪੈਲੀਆਂ ਨਹੀਂ ਕਾਸ਼ਤਕਾਰ ਗਰਦੌਰੀ ਵਾਲੀਆਂ, ਉਹਨਾਂ ਦਾ ਮਾਲ- ਅਹ ਖਰਾਬਾ ਵੀ ਨਹੀਂ ਹੋਇਆ ਜੀ।
ਸਰਪੰਚ ਸਾਹਿਬ ਨਾਲ ਹੋ ਗਈ ਗੱਲ, ਮੈਂ ਹੁਣੀ ਗੱਲ ਕਰਕੇ ਤੁਸੀਂ ਡੀਸੀ ਸਾਹਿਬ ਸਾਰੇ, ਪੁਲਿਸ ਪ੍ਰਸ਼ਾਸਨ ਸਾਰੇ ਮਤਲਬ ਲੱਗੇ ਹੋਏ ਆ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਪਰ ਜਦੋਂ ਪ੍ਰਮਾਤਮਾ ਦੇ ਕਦੀ ਵੀ ਲੋੜ ਪਵੇ ਉਹ ਕੰਮ ਆ ਜਾਊ।
ਸਾਰੇ ਮੰਗ ਪੱਤਰ ਦੇ ਵਿੱਚ ਉਹ ਪੰਚਾਇਤ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਪਹਿਲਾਂ ਹੀ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ।
ਨਹੀਂ, ਸਾਨੂੰ
ਸਾਨੂੰ ਟਾਈਮ ਗੇੜੇ ਜਿਹੜੇ ਆ ਵੱਧਦੇ ਮੀਂਹ ਵਿੱਚ
ਜਿਹੜੇ ਮੰਤਰੀ ਬਣਾ ਐਮਪੀ, ਉਹ ਵੱਖਰੀ ਗੱਲ ਆ।
ਤੁਹਾਡੀ
ਦੋ ਟਾਈਮ ਜਾਂਦੇ ਰਹੇ ਤੇ ਦੋ ਮਸ਼ੀਨਾਂ ਪਰਸਨਲ, ਇੱਕ ਪਾਵਰ ਲਾਈਨ, ਦੋ ਮਸ਼ੀਨਾਂ ਉੱਥੇ ਚੱਲਦੀਆਂ ਰਹੀਆਂ।
ਚਲੋ ਚਲੋ, ਸੰਗਤ ਦਾ ਜੇ ਮਿਹਨਤ ਕੀਤੀ ਹੈ, ਤੁਸੀਂ ਮਿਹਨਤ ਕੀਤੀ
ਸੰਗਤ ਦੀਆਂ ਹੀ।
ਇਹ ਤੇ ਇੱਥੇ ਮੇਰੇ ਹਲਕੇ 'ਚ ਜਾ ਕੇ ਸਾਹਨੇਵਾਲ ਜਾ ਕੇ ਸੇਵਾ ਕਰ ਆਏ ਜੀ, ਉਹਦੇ ਬੁੱਢਾ ਦਰਿਆ ਸਾਰਾ ਸਾਫ਼।
ਸੀ, ਅਸੀਂ ਤੁਹਾਨੂੰ ਦੇਖਣ ਜਾਂਦੇ।
ਬਾਕੀ ਸਰ ਚਲੋ ਇਹ ਤੇ ਹੈਗੇ ਨੇ ਮੁੱਕ ਲਾ ਕੇ, ਅਸੀਂ ਤੇ ਕਹਿੰਦੇ ਵੀ ਸਾਨੂੰ ਸਾਰੇ ਪੰਜਾਬ ਨੇ ਹਮ- ਹਮਾਇਤ ਦਿੱਤੀ ਆ, ਕੁਛ ਵੀ ਕਸਰ ਨਹੀਂ ਛੱਡੀ ਆ। ਮੁਲਾਜ਼ਮਾਂ ਨੂੰ ਜਿਹੜਾ ਆਉਂਦਾ ਰਿਹਾ, ਅਸੀਂ ਤੂੰ ਉਦਾਂ ਹੀ ਪਰਸਨਲੀ ਦੇ ਦਿਓ ਸਾਨੂੰ, ਦੋ ਹਜ਼ਾਰ ਦੇ ਦਿਓ, ਚਾਰ ਦੇ ਦਿਓ, ਕਿਸੇ ਨੇ ਕਸਰ ਛੱਡੀ ਜੀ।
ਨਹੀਂ, ਇਹਨਾਂ ਨੇ ਤਾਰ ਤਾਰ ਦਿੱਤੀ।
ਵਿੱਚ
ਨਹੀਂ ਜੀ, ਹੁਣ ਤੇ ਵੀ ਉਹ ਜਿਆਦਾ ਮਾਜਬੇ ਦੀ ਹੈ ਜੀ।
ਇਹ ਤੇ ਹੋ ਜਾਊਗਾ ਜੀ, ਕੋਈ ਹੋਰ ਕਿਸੇ, ਕਿਉਂਕਿ ਅਫਸਰ ਪ੍ਰਸ਼ਾਸਨ ਨਾਲ ਹੈ, ਡੀਸੀ ਸਾਹਿਬ ਨਾਲ ਹੈ। ਅੱਜ ਕੋਈ ਇਹ ਚੀਜ਼ ਦੀ ਹੋਰ ਲੋੜ ਹੈ ਦੱਸੋ, ਅੱਜ ਵੀ ਦੋ- ਦੋ ਚਾਰ ਦਿਨ ਤੁਹਾਡੇ ਕੋਈ ਹੈਲਪ ਕਰ ਸਕਦੇ।
ਪ੍ਰਧਾਨ ਸਾਹਿਬ, ਇਹ ਨੋਟ ਕਰ ਲਿਓ, ਮੁੜ ਕੇ ਜਿੱਥੇ ਨੋਚਾ ਇਹਨਾਂ ਨੇ ਇਹ ਬੰਦੇ ਕਹਿਣਗੇ ਨਾ, ਉੱਥੇ ਲੱਗਣੀ ਚਾਹੀਦੀ, ਕਿਉਂਕਿ ਅਸਲੀ ਜਿਹੜਾ ਹੈਗਾ ਇਹਨਾਂ ਨੂੰ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਖਤਰਾ ਕਿੱਥੇ ਹੈ।
ਜਿਹੜੇ ਤੁਹਾਡੇ
ਇਹ ਜਿਹੜਾ ਹੈਗਾ ਸਾਰਾ ਤੁਸੀਂ ਕਰਨਾ, ਮੰਤਰੀ ਸਾਹਿਬ ਵੀ ਖੜੇ ਆ,
ਡੀਆਰਓ ਆ ਗਿਆ।
ਡੀਆਰਓ ਆ ਗਿਆ।
ਇੱਕ ਬਾਬਾ ਜੀ, ਇਹਨਾਂ ਦੀ ਮੰਗ ਦੇ ਉੱਤੇ ਇੱਕ ਸਪੈਸ਼ਲ ਗਰਦਾਵਰੀ ਵਾਸਤੇ ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਲਾਤਾ ਉਹਨੂੰ ਵੱਧ ਉਹ ਐਕਸਟਰਾ ਜਿੰਨੀ ਦੇਰ ਸਪੈਸ਼ਲ ਗਰਦਾਵਰੀ ਨਹੀਂ ਹੋ ਜਾਂਦੀ, ਇੱਥੇ ਰਹਿ ਕੇ ਸਾਰਾ ਇਕੱਲੇ ਇਕੱਲੇ ਦਾ ਕਰਾ ਕੇ ਉਨੀ ਦੇਰ ਇੱਥੇ ਰਹੂਗਾ, ਡੀਸਾ ਦੀ ਪੂਰੀ ਹੈਲਪ ਕਰੂਗਾ ਨਾਲ।
ਠੀਕ ਠੀਕ ਠੀਕ। ਠੀਕ।
ਇਹ ਡੀਸਾ ਹੋਰ
ਨਾ ਅਹ, ਜੋ ਬਾਬਾ ਜੀ ਉਹਨਾਂ ਨੂੰ ਜੀਓਗ੍ਰਾਫੀਕਲੀ ਪਤਾ ਨਾ, ਉਹ ਕਿਸੇ ਅਫਸਰ ਨੂੰ ਜਾਂ ਹੋਰ ਕਿਸੇ ਨੂੰ ਨਹੀਂ ਪਤਾ।
ਹਾਂਜੀ ਹਾਂਜੀ, ਅਸੀਂ ਤਾਂ ਹੀ ਨਾਲ ਲੱਗੇ ਜੀ, ਇਹਨਾਂ ਦੇ ਚਰਨਾਂ 'ਚ,
ਕਿਉਂਕਿ ਇਹਨਾਂ ਨੂੰ ਸਾਰਾ ਪਤਾ ਵਾ ਕਿੱਥੋਂ ਕਿੱਦਾਂ ਇਹਦੀ ਅਹ, ਖਲਾਈ ਹੋਣੀ ਚਾਹੀਦੀ, ਕਿਸ ਤਰ੍ਹਾਂ ਸਿਸਟਮ ਆ ਜੀ। ਇੱਕ ਇੱਕੋ ਦਰਿਆ, ਬਾਕੀ ਕਿਤੇ ਦੋ ਹੋ ਜਾਂਦੇ, ਕਦੀ ਤਿੰਨ ਹੋ ਜਾਂਦੇ ਆ ਜੀ, ਤੇ ਉੱਥੋਂ ਪਾਣੀ ਬੜੇ ਆਰਾਮ ਨਾਲ ਲੰਘ ਰਿਹਾ। ਤੇ ਜੇ ਬਾਬਾ ਜੀ ਦੀ ਸਹਾਇਤਾ ਲੈ ਕੇ ਇਹਨਾਂ ਦੀ ਸੇਵਾ ਹੀ ਲਾ ਦਿੱਤੀ ਜਾਵੇ।
ਉਹ ਅਸੀਂ ਤਾਂ ਲੱਗੇ ਹੋਏ ਤੁਹਾਡੇ ਨਾਲ ਹੀ ਆ।
ਬਾਬਾ ਜੀ ਸ਼ੁਰੂ ਤੋਂ ਲੱਗੇ ਹੋਏ ਆ ਜੀ, ਹੁਣ ਵੀ
ਇਹ ਤਾਂ ਸਰਕਾਰ ਨਾਲ ਕੋ ਆਪਾਂ ਲਵਾਂਗੇ, ਆਪਾਂ ਤਾਂ ਨਾਲ ਹੈਗੇ ਆ
ਇਹ ਫਿਰ ਗਵਰਨਮੈਂਟ ਦਾ ਕੰਮ ਹੁੰਦਾ ਨਾ ਜੀ ਵੀ ਅੜਚਣਾ ਪੈਣੀਆਂ, ਉਹ ਨਾ ਪੈਣ।
ਮੈਂ ਕਿਹਾ ਜੀ ਹੁਣ ਅਸੀਂ ਮੈਂ ਵੀ ਨਾਲ ਆ ਕੇ ਬਾਬੇ ਦੇ ਨਾਲ ਲੈ ਕੇ ਆਪਾਂ ਸਾਰਾ ਕਰਾ ਕੇ ਦਾਂਗੇ।
ਠੀਕ ਹੈ ਜੀ,
ਅਗਲੀ ਪ੍ਰਮਾਤਮਾ ਸੁੱਖ ਰੱਖੇ, ਅਗਲੀ ਵਾਰ ਇਦਾਂ ਨਹੀਂ ਹੋਊਗਾ।
ਠੀਕ ਹੈ ਜੀ।
ਹੁਣ ਜਿਹੜਾ ਹੁਣ ਪਰਮਾਤਮਾ ਦੀ ਮਾਰ ਕੇ ਅਸੀਂ ਕੁਛ ਜਿੰਨਾ ਕੁ ਅਸੀਂ ਦੇਖਦੇ ਵੱਧ ਤੋਂ ਵੱਧ ਜਿਹੜਾ ਨੁਕਸਾਨ ਉਹ ਅਸੀਂ ਭਰਾਂਗੇ।
ਚਲੋ ਹੁਣ ਜਿਹੜਾ ਹੋ ਗਿਆ ਉਹ ਉਧਰ। ਹਾਂਜੀ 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 ਹਾਂਜੀ,
ਸੋ ਤੁਸੀਂ ਸਾਨੂੰ ਸੇਵਾਦਾਰ ਬਣਾਇਆ, ਅਸੀਂ ਸੇਵਾ ਲਈ ਖੜੇ ਹਾਂ।
Thank you ਬਹੁਤ ਬਹੁਤ।
ਚਲਿਏ ਅਗਲੇ ਪਿੰਡ ਜਾਏ
ਠੀਕ ਸਾਹਿਬ, ਇੱਕ ਬੇਨਤੀ ਆ, ਤੁਰੰਤ ਹੀ ਕਰਨ ਵਾਲਾ ਕੰਮ ਆ। ਇਧਰ ਨਾ ਜਦੋਂ ਪਾਣੀ ਹੋ ਜਾਂਦਾ, ਇੱਧਰ ਸੇਮ ਹੋ ਜਾਂਦੀ ਆ, ਉਹਦੇ ਵਾਸਤੇ ਇੱਕ ਟਰਾਂਸਫਾਰਮ ਜਾਂ ਇੱਕ ਜਾਂ ਦੋ ਸਾਨੂੰ ਲਾਉਣੇ ਪੈਂਦੇ ਆ। ਅੱਗੇ ਅਸੀਂ ਆਪ ਹੀ ਤਾਰਾਂ ਖਿੱਚ ਖਿੱਚ ਕੇ ਲਾਉਣੇ ਆ ਤੇ ਵੱਡੇ ਟਿਊਬ ਪੰਪ ਜਿਹੜੇ ਉਹ ਪੱਕੇ ਲਾਏ ਜਾਣ। ਹਰ ਵਾਰੀ ਅਸੀਂ ਆਪਦੇ ਮਤਲਬ ਤੌਰ ਤੇ ਲਾਉਣੇ ਜਾਂ ਬਾਬਾ ਜੀ ਸਾਡੀ ਸਹਾਇਤਾ ਕਰਦੇ ਜਾਂ ਖਾਲਸਾ ਵਾਲੇ, ਤੇ ਉਹ ਜ਼ਰੂਰੀ ਹੈ ਜੀ, ਉਹ ਅੱਜ ਹੀ ਮਤਲਬ
ਉਹ ਲਵਾ ਦਿੰਦੇ, ਉਹ ਕਰਾ ਦਿੰਦੇ,
ਇਹ ਉਹ ਨਾ ਜਦੋਂ ਇੱਧਰ ਪਾਣੀ ਖੜ ਗਿਆ ਤੇ ਉਧਰਲੇ ਬੰਨੇ ਸੇਮ ਚੱਲ ਜਾਂਦੀ ਹੈ ਥੱਲੇ ਦੀ,
ਕਰ ਸ਼ੁਰੂ ਕਰਕੇ ਜਾਣ, ਕਿਉਂਕਿ ਇੱਧਰ ਵਾਲੀਆਂ ਫਸਲਾਂ ਵੀ ਖਰਾਬ ਹੋ ਜਾਣੀਆਂ ਜੀ।
ਜੀ ਬਾਬਾ ਜੀ,
ਤੇ ਉਹ ਪਾਣੀ ਫਿਰ ਇੱਧਰ ਤੇ ਪਾਣੀ ਹੈਗਾ ਹੈਗਾ, ਉਹ ਬਾਹਰਲਾ ਬੀਜਿਆ ਜਾਂਦਾ।
ਸਾਰੇ ਭਰਵਾਂ ਲੱਗੀਆਂ ਵਾ, ਭਰਵਾਂ ਨੇ ਟ੍ਰਾਂਸਫਾਰਮਰ ਨਹੀਂ ਉਹ ਇਦਾਂ ਸਾਡੇ ਲਵਾ
ਪਰਵਾਨਾ ਲੱਗੇ ਬਿਲਕੁਲ ਲੱਗੇ।
ਇਹ ਇੱਥੇ ਇੱਥੇ ਹੈ ਨਹੀਂ, ਇਹ ਇੱਥੇ ਆਣ ਕੇ ਵੀ ਖੜਦਾ ਕਿਉਂਕਿ ਢਾਲ ਇੱਧਰਲੇ ਬੰਨੇ ਹੁੰਦੀ ਹੈ।
ਨਹੀਂ ਹੋ
ਆਪਣੇ ਪਰੋਣੇ ਤਿੰਨ ਮੋਟਰਾਂ ਹੈਗੀਆਂ ਨੇ।
ਹਾਂ ਲੱਗੀਆਂ ਉਧਰ, ਉਹ ਬਸ ਉਹ ਚੀਜ਼ ਇੱਥੇ ਬਣਾ ਦੇਵੇ ਸਾਡੇ।
ਕਰਵਾ ਦਿੰਦੇ।
ਠੀਕ ਹੈ
ਠੀਕ ਹੈ।
ਠੀਕ ਹੈ ਜੀ, ਕੋਈ ਨਹੀਂ, ਅਸੀਂ ਨਾਲ ਹੈ ਜੀ।
ਜੀ, ਜੀ ਹਾਂ ਜੀ, ਜੀ ਹਾਂ,
ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਆ, ਸਰਕਾਰ ਨਾਲ ਹੈ, ਪ੍ਰਸ਼ਾਸਨ ਨਾਲ ਹੈ, ਤੁਹਾਡਾ ਸਾਰਾ ਨੁਕਸਾਨ ਅਸੀਂ ਭਰਾਂਗੇ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਸਰ।
ਘਬਰਾਉਣ ਦੀ ਲੋੜ ਨਹੀਂ ਹੈ। ਜੋ ਹੁਣ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲ ਸਕਦਾ, ਪਰ ਕਿਸੇ ਗੱਲ ਦੀ ਕਿਸੇ ਦੀਆਂ ਗੱਲਾਂ ਮਗਰ ਆਉਣ ਦੀ ਲੋੜ ਨਹੀਂ। ਅਸੀਂ ਖੁਦ, ਮੈਂ ਰੈਵਨਿਊ ਮਿਨਿਸਟਰ ਹਾਂ, ਮੇਰੇ ਨਾਲ ਬਾਬਾ ਜੀ ਸੰਤ ਸੀਚੇਵਾਲ ਜੀ ਸਾਡੇ ਰਾਜ ਸਭਾ ਮੈਂਬਰ ਵੀ ਨੇ ਇੱਥੋਂ ਦੇ। ਦੇਖੋ ਇੱਥੋਂ ਦੇ ਕੀ ਪੂਰੇ ਦੇਸ਼ ਦੀ ਸੇਵਾ ਕਰ ਰਹੇ ਨੇ। ਸਾਹਨੇਵਾਲ 'ਚ ਜਾ ਕੇ ਬੁੱਢਾ ਦਰਿਆ ਤੱਕ ਇਹਨਾਂ ਨੇ ਸਾਫ਼ ਕਰਤਾ ਤੇ ਨਾਲ ਹੋ ਕੇ ਅੱਜ ਪੰਜ ਹਰ ਪਿੰਡ ਨੂੰ ਇੱਕ ਇੱਕ ਕਿਸ਼ਤੀ ਜਿਹੜੀ ਹੈ ਉਹ ਤੁਹਾਨੂੰ ਨਾਲ ਹੋ ਕੇ ਦੇ ਜਾਣਗੇ ਬਾਬਾ ਜੀ ਆਪਣੇ ਫੰਡ ਦੇ ਵਿੱਚੋਂ। ਜਿਹੜਾ ਨੁਕਸਾਨ ਹੋਇਆ ਉਹ ਅਸੀਂ, ਸਾਡੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ, ਉਹਨਾਂ ਦੇ ਹੁਕਮਾਂ ਅਨੁਸਾਰ ਆਇਆ ਤੇ ਵਾਅਦਾ ਹੈ ਤੁਹਾਡੇ ਨਾਲ ਵੀ ਜਿਹੜਾ ਸਾਰਾ ਨੁਕਸਾਨ ਹੈ, ਇੱਕ ਸਪੈਸ਼ਲ ਗਰਦਾਵਰੀ ਵਾਸਤੇ ਹੁਕਮ ਦੇ ਦਿੱਤੇ ਸਾਰੇ ਜ਼ਿਲ੍ਹਿਆਂ 'ਚ, ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਸਪੈਸ਼ਲ ਲਗਾਤਾ ਕਿ ਨਾਲ ਦੀ ਨਾਲ ਸਪੈਸ਼ਲ ਗਰਦਾਵਰੀ ਕਰਕੇ ਜਿਹੜਾ ਤੁਹਾਡਾ ਮੁਆਵਜ਼ਾ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਮਿਲੇਗਾ। ਕਿਸੇ ਗੱਲੋਂ ਵੀ ਘਬਰਾਉਣ ਦੀ ਲੋੜ ਨਹੀਂ। ਹੁਣ ਜੇ ਕਿਸੇ ਦੀ ਕੋਈ ਹੋਰ ਨੁਕਸਾਨ ਹੁੰਦਾ ਤੇ ਉਹ ਨਾਲ ਹੋ ਕੇ ਸਾਰੇ ਇੱਕ ਦੂਜੇ ਦੀ ਆਪਾਂ ਹੈਲਪ ਕਰ ਰਹੇ ਹਾਂ ਪੰਜਾਬੀ ਸਾਰੇ ਹੀ। ਤੇ ਜੇ ਕੋਈ ਜ਼ਿਆਦਾ ਲੋੜਵੰਦ ਹੋਵੇ, ਤੁਸੀਂ ਪ੍ਰਸ਼ਾਸਨ ਨੂੰ ਨੰਬਰ ਜਾਰੀ ਕੀਤੇ ਗਏ ਆ, ਡੀਸੀ ਸਾਹਿਬ ਖੁਦ ਨਾਲ ਹੈ, ਸਾਰੇ ਅਫਸਰ ਸਾਹਿਬਾਨ ਨਾਲ ਹੈ, ਤੇ ਤੁਸੀਂ ਸਾਰਾ ਕੋਈ ਵੀ ਲੋੜ ਹੈ ਸਾਨੂੰ ਤੁਸੀਂ ਸਹਾਇਤਾ ਵਾਸਤੇ ਸਾਨੂੰ ਤੁਸੀਂ ਹੁਕਮ ਲਾ ਸਕਦੇ ਹੋ, ਅਸੀਂ ਤੁਹਾਡੀ ਸੇਵਾ ਲਈ ਖੜੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਹੈ ਜੀ, ਜੀ ਹੈ।
ਕੁਦਰਤ ਨੇ ਐਦਾਂ ਕੀਤਾ ਕਿ ਮਤਲਬ ਮੈਨੂੰ ਸਾਢੇ ਚਾਰ ਮਿੰਟ ਵਿੱਚ ਇਹ ਨਹੀਂ ਸਮਝ ਆਈ ਕਿ ਸਾਡੀ ਵੀਹ ਦਿਨ ਦੀ ਜਿਹੜੀ ਤਪੱਸਿਆ ਸੀ ਉਹਨੂੰ ਕੀ ਹੋ ਗਿਆ, ਕਿਉਂ ਐਡੀ ਜਲਦੀ ਕੁਦਰਤ ਨੇ ਐਡਾ ਖਾਤੇ ਕਹਿ ਢਾਤਾ।
ਹਾਂਜੀ
ਤੇ ਫਿਰ ਮੈਨੂੰ ਉਹ ਕਹਿਣਾ ਪਿਆ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਮੈਂ ਜਜ਼ਬਾਤੀ ਹੋ ਗਿਆ ਹਾਂ ਸਰ। ਹੁਣ ਉਹ ਗੱਲ ਆਪਾਂ ਜੇ ਆਪਾਂ ਉਹੀ ਕਰੀ ਜਾਈਏ ਨਾ, ਉਹ ਚ ਨਹੀਂ ਕੋਈ ਗੱਲ, ਗੱਲ ਆਪਾਂ ਗਾਂਹ ਦੀ ਕਰਨੀ ਸਰ।
ਨਹੀਂ ਨਹੀਂ, ਦੇਖੋ ਦੇਖੋ ਉਸ
ਹੁਣ ਤੁਸੀਂ ਆਏ ਆ ਖੁਦ ਆਮ ਆਦਮੀ ਪਾਰਟੀ ਦੇ ਨਾਲ, ਚਲੋ ਵੋਟਾਂ ਪਵਾਈਆਂ ਇਹ ਏਰੀਏ ਚੋਂ ਸਰ ਨਹੀਂ ਜਿੱਤੇ, ਚਲੋ ਕੋਈ ਨਾ।
ਨਹੀਂ ਨਹੀਂ, ਦੇਖੋ ਅਸੀਂ ਤੁਹਾਡਾ ਹਾਂਜੀ
ਹਾਂਜੀ, ਤੇ ਬੇਨਤੀ ਹੁਣ ਸਾਡੀ ਤੇ ਇਹ ਆ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਦੇਖੋ, ਅਸੀਂ ਸਪੈਸ਼ਲ ਤਾਂ ਹੀ ਇੱਥੇ ਰਹਿ ਰਹੇ ਹਾਂ ਉਸ ਦਿਨ ਦੇ। ਚੀਮਾ ਸਾਹਿਬ ਇੱਥੇ ਆ, ਸਾਡੇ ਬਾਬਾ ਜੀ ਸੰਤ ਸੀਚੇਵਾਲ ਜੀ, ਇਹਨਾਂ ਨੇ ਦੋ ਮਸ਼ੀਨਾਂ ਲਾ ਰੱਖੀਆਂ ਸੀ ਉਸੇ ਬੰਨ੍ਹ ਦੇ ਉੱਤੇ ਵੀ ਕੰਟੀਨਿਊ ਨਾ ਕੋਈ ਜਿਹੜੀ ਇਹ ਮਾਰ ਪਈ ਨਾ ਪੈ ਸਕੇ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ।
ਨਹੀਂ, ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ।
ਅਸੀਂ ਬਹੁਤ ਤੁਸੀਂ ਸਾਰਿਆਂ ਨੇ।
ਮੁਆਵਜ਼ੇ ਦਾ ਜੀ ਅੱਗੇ ਇਸ ਤਰ੍ਹਾਂ ਹੋਇਆ ਸੀ, ਮੁਆਵਜ਼ੇ ਦਾ ਇਸ ਤਰ੍ਹਾਂ ਹੋਇਆ ਜੀ, ਇਸ ਤਰ੍ਹਾਂ ਮਾਲਕੀ ਪੈਲੀ ਦਾ ਦੇਤਾ, ਮਤਲਬ ਪੰਜਾਂ ਕਿੱਲਿਆਂ ਦਾ, ਤੇ
ਹਾਂਜੀ, ਨਹੀਂ ਨਹੀਂ, ਹੁਣ ਇਸ ਵਾਰ ਸੁਣੋ, ਮੇਰੀ ਸੁਣੋ, ਸਰਪੰਚ ਸਾਹਿਬ ਮਿਲ ਕੇ ਆਏ ਆ।
ਸਾ ਕਿਹਾ ਸਾਰਿਆਂ ਨੂੰ ਮਿਲੂਗਾ,
ਗਰਦੌਰੀ ਦੇ ਆਧਾਰ ਤੇ
ਸੁਣੋ, ਸਰਪੰਚ ਸਾਹਿਬ ਮਿਲ ਕੇ ਆਏ ਆ, ਇਹ ਨਾਲ ਸੀਗੇ
ਜਿਹੜੇ ਅਸੀਂ ਉਦੋਂ ਵੀ
ਹਾਂਜੀ
ਸਾਰੀ ਤੁਹਾਡੀ ਗਰਦਾਵਰੀ ਦਾ।
ਜਿਹਦਾ ਜਿਹੜਾ ਜਿਹੜਾ ਵਾਹੁੰਦਾ ਉਹਨੂੰ ਮਿਲੇ।
ਹਾਂਜੀ
ਸਰਪੰਚ ਸਾਹਿਬ ਆ ਗਏ ਆ, ਉੱਥੇ ਮਿਲ ਕੇ ਆਏ ਆ। ਇਹ ਤੁਹਾਨੂੰ ਸਪੈਸ਼ਲ ਗਰਦਾਵਰੀ ਦੇ ਹੁਕਮ ਅਸੀਂ ਦੇ ਦਿੱਤੇ ਹੋਏ ਅਫਸਰਾਂ ਨੂੰ, ਡੀਸੀ ਸਾਹਿਬ ਨਾਲ ਹੈ।
ਜੀ ਸਰ,
ਸਾਰਾ ਮੁਆਵਜ਼ਾ ਚਾਹੇ ਅੰਦਰ ਹੈ ਚਾਹੇ ਬਾਹਰ ਹੈ, ਜਿਹੜਾ ਵਾਹੁੰਦਾ ਉਹਨੂੰ ਹੀ ਮਿਲੂਗਾ। ਕਿਸੇ ਦਾ ਜਿਹੜਾ ਦੇਖੋ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ, ਪਰ ਆ ਤੁਹਾਡੇ ਪਿੰਡ ਵੱਲੋਂ ਵੀਹ ਦਿਨ ਦੀ ਕੰਟੀਨਿਊ ਤੁਸੀਂ ਮਿਹਨਤ ਕਰ ਰਹੇ ਸੀ, ਚਲੋ ਨਹੀਂ ਜ਼ੋਰ ਚੱਲਿਆ, ਪਾਣੀ ਇੰਨਾ ਜ਼ਿਆਦਾ ਵੱਧ ਗਿਆ, ਪਰ ਫਿਰ ਵੀ ਬੜੀ ਹਿੰਮਤ ਤੁਸੀਂ ਦਿਖਾਈ।
ਜੀ ਸਰ।
ਪਰ ਤੁਹਾਡੇ ਨਾਲ ਵਾਅਦਾ ਹੈ ਕਿ ਜਿਹੜਾ ਇੱਕ ਇੱਕ ਰੁਪਏ ਜਿਹੜਾ ਨੁਕਸਾਨ ਹੋਇਆ, ਜਿਹੜਾ ਮੁਆਵਜ਼ਾ ਤੁਹਾਨੂੰ ਜ਼ਰੂਰ ਮਿਲੂਗਾ। ਜਿਹੜਾ ਵਾਹ ਆ ਉਹ ਜਿਹਨੇ ਫਸਲ ਬੀਜੀ ਆ ਉਹਨੂੰ ਮਿਲੂਗਾ।
ਕਮ ਸੇ ਕਮ ਸਰ ਵੀਹ ਹਜ਼ਾਰ ਰੁਪਇਆ।
ਸਰ, ਇੱਕ ਬੇਨਤੀ ਹੋਰ ਆ ਜੀ, ਇਹ ਜਦੋਂ ਆ ਇੱਧਰ ਪਾਣੀ ਜਮ੍ਹਾਂ ਹੋ ਗਿਆ ਨਾ, ਇੱਧਰ ਸੇਮ ਬਹੁਤ ਹੋ ਜਾਂਦੀ ਆ ਸਾਡੇ ਆਏ ਪਿੰਡ ਦੇ ਵਿੱਚ ਆਲੀ ਖੁਰਦ ਚ, ਉਹਦੇ ਵੱਡੇ ਪੰਪ ਲੱਗ ਜਾਣ, ਹੁਣ ਤੋਂ ਮਨਜ਼ੂਰੀ ਮਿਲ ਜੇ, ਪੰਪ ਲੱਗ ਜਾਣ।
ਹਾਂਜੀ ਹਾਂਜੀ ਹਾਂਜੀ, ਜਿਹੜੇ ਪਿੱਛੇ ਉਹ ਕਹਿ ਰਹੇ ਸੀ ਉਹ
ਜੀ ਸਭ ਛੇ ਸੇਮ ਹੀ ਪ੍ਰੋਬਲਮ ਹੈ, ਕਹਿਤਾ ਉਹਦਾ
ਹਾਂਜੀ ਹਾਂਜੀ,
ਇਹ ਕਹਿਤਾ ਜੀ, ਆਹ
ਕਹਿਤਾ
ਤੁਹਾਨੂੰ ਵੀ ਪਤਾ ਸਰ ਸਾਹਿਬ, ਚੀਮਾ ਸਾਹਿਬ ਨੂੰ ਪਤਾ ਜੀ।
ਦੇਖੋ ਇੱਧਰ ਜਿਹੜਾ ਪਾਣੀ ਆ ਦੇਖ ਲਓ, ਦੇਖੋ ਇੱਧਰ ਹੋ ਜਾਓ, ਇੱਧਰ ਹੋ ਸਾਈਡ ਤੋਂ, ਸਾਈਡ ਤੋਂ
ਕਹਿਤਾ। ਉੱਥੇ ਮੋਟਰਾਂ
ਜਿਹੜਾ ਸਾਰਾ
ਟ੍ਰਾਂਸਫਾਰਮ ਲੱਗ ਜੂਗਾ, ਮੋਟਰ ਲੱਗ ਜਾਊਗਾ।
ਇਹ ਜਿਹੜਾ ਤੁਸੀਂ ਕਿੱਥੇ ਹੋ ਸਾਹਮਣੇ?
ਇਹ ਸਰ ਇਹਨਾਂ ਇਹਨਾਂ ਦਰਖਤਾਂ ਦੇ ਵਿੱਚੋਂ ਟੁੱਟਾ ਇਹ ਇਹ ਉਹ ਐਡਵਾਂਸ ਬੰਨ, ਤੇ ਉੱਤੇ ਅਸੀਂ ਲਗਾਤਾਰ ਮਤਲਬ ਕੋਸ਼ਿਸ਼ ਕਰ ਰਹੇ ਹਾਂ ਸਰ ਵੀ, ਕਿਉਂਕਿ ਸਰ ਜਦੋਂ ਮੈਂ ਉਹ ਧਾਹ ਮਾਰੀ ਮੈਨੂੰ ਦੀਦਾ ਸੀ ਕਿ ਇੱਥੋਂ ਦੇ ਜੰਮੇ ਪਲੇ ਆ, ਵੀ ਮੈਨੂੰ ਇਹ ਮੇਰੀ ਧਾਹ ਦੇ ਵਿੱਚ ਇਹ ਸੀ ਕਿ ਪੈਂਤੀ ਪਿੰਡ ਮੇਰੇ ਖਰਾਬ ਹੋ ਜਾਣੇ ਆ ਅੱਜ।
ਅੱਛਾ, ਹਾਂਜੀ, ਰੋਡ ਦੇ ਉਹ ਵੀਡੀਓ ਨਹੀਂ, ਇੱਕ ਲੱਖ ਭਰਾ ਤੋਂ ਪਹਿਲਾਂ ਇੱਕ ਦੇ ਘਰ ਜਾ ਜਾਣਾ ਪੈਣਾ, ਘਰਾਂ 'ਚ ਪੁੱਛੀ ਸਮਾਨ ਸਮਾਨ। ਅੱਬਾ ਜੀ ਜਾਣਾ ਅੰਦਰ ਘਰਾਂ 'ਚ, ਘਰਾਂ 'ਚ ਚੱਲਦੇ ਬਾਬੇ ਕਹਿੰਦੇ।
ਜਿੰਨੀਆਂ ਵੀ ਹੈ ਮੇਰੇ, ਜਿੰਨੀਆਂ ਵੀ ਕਿਸ਼ਤੀਆਂ ਇੱਥੇ ਲੱਗੀਆਂ, ਦੋ ਤਿੰਨ ਕਿਸ਼ਤੀਆਂ ਸਾਡੇ ਵੱਲੋਂ, ਹੋਰ ਇੱਥੇ ਇਹਨਾਂ ਕੇ ਪਰਸਨਲੀ ਹੈਗੀਆਂ ਜਿਹੜੀਆਂ ਉਹ ਲੈ ਜਾ।
ਹਾਂਜੀ ਹਾਂਜੀ, ਜਿਹੜੀਆਂ ਪੰਜ ਕਿਸ਼ਤੀਆਂ ਇੱਥੇ ਦਿੱਤੀਆਂ ਆਪਾਂ,
ਹਾਂ, ਉਹ ਹੁਣ ਆਪਾਂ ਤਿੰਨ ਇੱਥੇ ਦੇਵਾਂਗੇ, ਦੋ ਦੋ ਉਹਨਾਂ ਨੂੰ ਦੇ ਦਾਂਗੇ ਨੇੜੇ ਪਾਣੀ ਵਾਲੇ ਪੱਲੇ।
ਤਿੰਨ ਇੱਥੇ, ਦੋ ਉੱਥੇ। ਠੀਕ, ਓਕੇ ਬਾਬਾ।
ਇਹਨਾਂ ਨੂੰ ਪ੍ਰਧਾਨ ਸਾਹਿਬ, ਇਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਹਾਂਜੀ ਬਾਬਾ ਜੀ, ਜਿੰਨੇ ਪਿੰਡ ਆ ਤਿੰਨ ਮਿਲ ਰਹੇ ਆ, ਹਾਂਜੀ ਹਾਂਜੀ, ਮਤਾ ਪਾ ਕੇ ਦਿਓ, ਠੀਕ ਹੈ ਜੀ, ਪਾਵਰ ਅੱਗੇ ਕਿਸ਼ਤੀ ਸਾਰੇ ਪਿੰਡਾਂ ਨੂੰ ਅਸੀਂ
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਧੰਨਵਾਦ ਭਾਜੀ, ਧੰਨਵਾਦ।
ਉਹ ਹਮੇਸ਼ਾ ਤੁਹਾਡੇ ਕੋਲ ਹਥਿਆਰ
ਚੀਮਾ ਸਾਹਿਬ, ਆਪਾਂ ਨਾ ਜਿਹੜੇ ਜ਼ਿਆਦਾ ਪਾਣੀ ਆ ਉਹ ਘਰਾਂ ਨੂੰ ਬੇਨਤੀ ਲਾਈਏ ਵੀ ਜੇ ਤੁਸੀਂ ਆ ਜਾਓ ਬਾਹਰ, ਪਾਣੀ ਦਾ
ਉਹ ਤੁਸੀਂ ਪਾ ਕੇ ਅੱਜ ਦੇਖ ਜਿੰਨੇ ਵੀ ਹੋਏ ਕਿਉਂਕਿ ਤੁਸੀਂ ਤੁਹਾਨੂੰ ਆਪ ਪਤਾ, ਤੁਸੀਂ
ਵੀ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਸਾਰਾ। ਬਾਬਾ ਜੀ ਅੱਜ ਨਾ ਉਹਨਾਂ ਨੂੰ ਬੇਨਤੀ ਲਾਈਏ, ਪ੍ਰਧਾਨ ਜੀ ਬੇਨਤੀ ਲਾਓ ਨਾਲ ਹੋ ਕੇ ਵੀ ਜੇ ਬਾਹਰ ਆ ਜਾਣ ਜਿਹੜਾ ਜਿੱਥੇ ਜ਼ਿਆਦਾ ਪਾਣੀ।
ਹਾਂਜੀ,
ਅਸੀਂ ਕੱਲ ਵੀ ਜਾ ਕੇ ਆਏ, ਅੱਜ ਤੁਹਾਨੂੰ
ਹਾਂਜੀ ਹਾਂ,
ਨਹੀਂ ਮੈਂ ਗਏ ਬਾਬਾ ਜੀ ਨਾਲ, ਪਰ ਆਉਣਾ ਬਾਹਰ ਔਖਾ ਇਹ ਆ ਵੀ ਬਾਹਰ ਕੋਈ ਜਗ੍ਹਾ ਨਹੀਂ, ਟਿਕਾਣਾ ਨਹੀਂ ਕੋਈ, ਤੇ ਇਸ ਤਰ੍ਹਾਂ ਵੀ ਘਰ
ਨਹੀਂ ਜਗ੍ਹਾ ਦਿੰਦੇ ਆ ਜੀ ਅਸੀਂ, ਸਾਰਾ ਜਗ੍ਹਾ ਜਗ੍ਹਾ ਦਾ ਬੰਦੋਬਸਤ ਕਰਕੇ ਦਿੰਦੇ, ਸਾਰਾ ਬੰਦੋਬਸਤ ਹੈ, ਜਗ੍ਹਾ ਰਹਿਣ ਦਾ, ਖਾਣ ਪੀਣ ਦਾ ਸਾਰਾ ਕਰਵਾਇਆ ਹੋਇਆ।
ਜਿਹੜਾ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਓ ਫਿਰ ਤਾਂ ਠੀਕ।
ਘਰ
ਦੇਖੋ ਨਹੀਂ ਨਹੀਂ ਅਸੀਂ ਦੇਖੋ ਸਾਰਾ ਹੱਲ ਕਰਵਾ ਦਿੰਦੇ ਹਾਂ, ਤੁਸੀਂ ਪਲੈਨਿੰਗ ਬਣਾਓ ਸਾਰਿਆਂ ਨੂੰ।
ਪ੍ਰਸਾਦਾ
ਲੈ ਲਓ, ਲਿਆਓ ਜੀ ਲਿਆਓ। ਨਹੀਂ ਬਾਬੇ ਲਾਓ, ਮੈਂ ਥੋੜਾ ਮੈਂ ਥੋੜਾ ਮੈਂ ਥੋੜਾ ਜਿਹਾ ਥੋੜ੍ਹੇ ਜਿਹੇ ਲਓ।
ਉਹਨਾਂ ਦੇ ਧਿਆਨ ਨੇ ਤੇ ਪ੍ਰਸ਼ਾਦਾ ਵੀ ਜਿਹੜਾ ਵਾ ਉਹ ਨਾਲ ਦੀ ਨਾਲ ਜਿਹੜਾ ਵਾ ਕਰਦੇ ਪਏ ਆ, ਤਸਵੀਰਾਂ ਤੁਸੀਂ ਦੇਖ ਰਹੇ ਹੋ।
ਬਸ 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 ਬਸ
ਇਸ ਨਾਲ ਪਤਾ ਨਹੀਂ
ਲਓ ਜੀ। ਮੈਂ ਹਾਂ ਚਲੋ ਇੱਕ ਮਿੰਟ ਫੜੋ ਮਾਰਾ। ਭੁੱਖ ਲੱਗ ਗਈ ਹੁਣ ਸਵੇਰ ਦੇ ਨਾ ਘੁੰਮ ਘੁੰਮ ਕੇ।
ਜੀ ਬਹੁਤ ਰਿਹਾ, ਦਿਨ ਰਾਤ ਨਹੀਂ ਪਿਆ ਨਾ, ਉਹਨੇ ਬਾਹਲੀ ਮਾੜੀ ਹਾਲਤ ਕਰਤੀ।
ਇੱਥੋਂ ਵੀ ਚੱਲੀਏ ਫਿਰ ਆਪਾਂ।
ਉਹ ਅੱਗੇ
ਦੇਖੋ ਪੰਜਾਬ 'ਚ ਆਹ ਚੀਜ਼ ਪਰਮਾਤਮਾ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ ਹੈ, ਤੇ ਜੋ ਮਰਜ਼ੀ ਹਾਲਾਤ ਹੋ ਜਾਣ ਪਰ ਬੰਦੇ ਨੂੰ
ਉੱਥੇ ਉੱਥੇ ਸ਼ੁਰੂ ਹੋਈ ਆਮ ਉੱਥੇ ਬਾਹਰ ਹਕਾਈ ਤਾਂ ਲੋਕਾਂ ਨੇ ਪਾਣੀ ਮਹਿੰਗੇ ਕਰਤੇ, ਇਹ ਤਾਂ ਸਾਰਾ ਕੁਝ ਮੁਫਤ ਹੋ ਜਾਂਦਾ।
ਢੇਰ ਲੱਗਾ ਪਿਆ।
ਭਾਵਨਾ ਬਹੁਤ ਉਹ ਬੰਦੇ ਕੱਢ ਕੇ ਲਿਆ ਰਹੇ ਸਮਾਨ ਲੱਗਦੇ ਨਾ,
ਹਾਂਜੀ ਹਾਂਜੀ, ਮਾਲ ਮੈਂ ਅੱਗੇ ਮਾਲ ਵੀ ਲਿਆਂਦਾ
ਸਹੀ
ਆ ਵੀ ਲੱਦਣ ਡਿਆ ਡੰਗਰ।
ਉਹਨਾਂ ਨੂੰ ਦੇਖ ਲਈਏ ਆਪਾਂ।
ਹਾਂਜੀ,
ਨਹੀਂ ਉਹ ਆ ਰਿਹਾ, ਉਹ ਦੇਖੋ ਸਾਹਮਣੇ ਆ ਗਏ ਸਮਾਨ ਦੇ।
ਉਹ ਕੱਲ ਵੀ ਗਏ ਸੀ, ਅਸੀਂ ਉਹਨਾਂ ਨੂੰ ਕਹਿੰਦੇ ਤੁਹਾਡੇ ਨਾਲ ਆ, ਦੋ ਕਿਸ਼ਤੀਆਂ, ਦੋ ਕਿਸ਼ਤੀ ਵੀ ਨਾਲ, ਉਹ ਦੋ ਬੰਨੇ ਇੱਕ ਉਧਰ ਲੱਗ ਜਾਂਦੀ, ਤਿੰਨ ਕਿਸ਼ਤੀਆਂ ਹੋ ਜਾਂਦੀਆਂ ਇਕੱਠੀਆਂ, ਉਹ ਪਾਵਰ ਕਰਕੇ ਉਹ ਧੂ ਲਿਆਉਂਦੀ ਹੈ।
ਬਸ ਠੀਕ,
ਇਹੋ ਜਿਹੀਆਂ ਕਿਸ਼ਤੀਆਂ ਇਹਨਾਂ ਕੋਲ ਹੈਗੀਆਂ।
ਤੁਸੀਂ ਠੀਕ ਆ ਗਏ।
ਆ ਫੜ ਲਾ ਸੁਣੀ।
ਲਿਆ ਕਿੰਨੀ ਲਾਲਾ।
ਇਲਾਕੇ ਦੇ ਵਿੱਚ ਪੁੱਜੇ ਹੋ, ਕਿਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨ ਜਾ ਰਹੇ
ਅੱਜ ਮੇਰੇ ਨਾਲ ਮੈਂ ਬਾਬਾ ਜੀ ਨਾਲ ਸੰਤ ਸੀਚੇਵਾਲ ਜੀ ਨਾਲ ਇੱਥੇ ਪਹੁੰਚੇ ਆ। ਸਾਡੇ ਨਾਲ ਸਾਡੇ ਚੀਮਾ ਸਾਹਿਬ, ਹਲਕਾ ਇੰਚਾਰਜ ਸਾਹਿਬ, ਸਾਡਾ ਡੀ ਸਾਹਿਬ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਨਾਲ ਹੈ। ਅਸੀਂ ਆਲੀ ਖੁਰਦ ਤੇ ਆਲੀ ਕਲਾਂ ਦਾ ਹਾਲਾਤ ਦੇਖਿਆ, ਜਿਹੜੇ ਕੱਲ ਸਾਡੇ ਭਰਾ ਨੇ ਇੱਕ ਵੀਡੀਓ ਪਾਈ ਸੀ ਜਦੋਂ ਬੰਨ ਟੁੱਟਦਾ ਤੇ ਉਹਦੀਆਂ ਜਿਹੜੀਆਂ ਢਾਹਾਂ ਨਿਕਲਦੀਆਂ ਹੋਈਆਂ ਸੁਣ ਕੇ ਰਿਹਾ ਨਹੀਂ ਗਿਆ ਤੇ ਅਸੀਂ ਉੱਥੇ ਪਿੰਡ ਪਹੁੰਚ ਕੇ ਉਹਨਾਂ ਨੂੰ ਮਿਲ ਕੇ ਆਏ ਆ। ਸੋ ਉਹਨਾਂ ਦਾ ਜਿਹੜਾ ਤਕਰੀਬਨ ਦੋ ਪਿੰਡਾਂ ਦਾ ਵੀਹ ਹਜ਼ਾਰ ਏਕੜ ਦਾ ਨੁਕਸਾਨ ਹੋਇਆ। ਉਹਨਾਂ ਨਾਲ ਵਾਅਦਾ ਕਰਕੇ ਆਏ ਕਿ ਤੁਹਾਡਾ ਜਿਹੜਾ ਜਲਦੀ ਜਦੋਂ ਵੀ ਪਾਣੀ ਘਟਦਾ ਤੇ ਇਹਦਾ ਸਪੈਸ਼ਲ ਗਿਰਦਾਵਰੀ ਦੇ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ, ਸਪੈਸ਼ਲ ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਲਗਾਇਆ ਹੋਇਆ। ਪਾਣੀ ਘਟਦੇ ਸਾਰ ਹੀ ਸਪੈਸ਼ਲ ਗਿਰਦਾਵਰੀ ਹੋਣ ਤੋਂ ਬਾਅਦ ਜਿਹੜੇ ਵੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੋਈ ਹੈ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਸਾਰਿਆਂ ਨੂੰ ਦੇਵਾਂਗੇ। ਸੋ ਪੂਰੇ ਦੋਨੇ ਪਿੰਡਾਂ ਦੇ ਜਿਹੜੇ ਸਰ ਪੰਚਾਇਤਾਂ ਨੂੰ, ਭਰਾਵਾਂ ਨੂੰ, ਉੱਥੋਂ ਤੱਕ ਕਿ ਮਾਤਾਵਾਂ ਵੀ ਸਾਡੇ ਕੋਲ ਉੱਥੇ ਮਿਲੀਆਂ, ਉਹ ਸਾਰਿਆਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਜਿਹੜਾ ਵਾਅਦਾ ਯਕੀਨ ਹੈ ਕਿ ਮੁੱਖ ਮੰਤਰੀ ਸਾਹਿਬ ਸਾਡਾ ਇਹ ਹੱਲ ਜ਼ਰੂਰ ਕਰਨਗੇ। ਸੋ ਮੈਂ ਵੀ ਉਹਨਾਂ ਨਾਲ ਵਾਅਦਾ ਕਰਕੇ ਆਇਆ ਕਿਉਂਕਿ ਰੈਵਨਿਊ ਮਿਨਿਸਟਰ ਤੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਏਕੜ ਦਾ ਜਿਹੜਾ ਜਿਹੜਾ ਜਿੰਨਾ ਵੀ ਨੁਕਸਾਨ ਹੈ, ਹਰ ਏਕੜ ਦਾ ਜਿੰਨੇ ਵੀ ਮਿਹਨਤ ਕੀਤੀ ਆ ਉਹ ਮੁਆਵਜ਼ਾ ਬਣਦਾ ਮੁਆਵਜ਼ਾ ਦੇ ਕੇ ਆਵਾਂਗੇ। ਹੁਣ ਅਸੀਂ ਇਹ ਜਿਹੜੇ ਘਰ ਪਾਣੀ ਜਿਹੜੇ ਘਰਾਂ 'ਚ ਪਾਣੀ ਆਇਆ ਹੋਇਆ ਉਹਨਾਂ ਘਰਾਂ 'ਚ ਮੈਂ ਤੇ ਬਾਬਾ ਜੀ ਤੇ ਚੀਮਾ ਸਾਹਿਬ, ਡੀ ਡੀਸੀ ਸਾਹਿਬ ਅਸੀਂ ਜਾ ਰਹੇ, ਐਸਐਸਪੀ ਸਾਹਿਬ ਖੁਦ ਜਾ ਕੇ, ਕਿਉਂਕਿ ਸਮਾਨ ਜਿਹੜਾ ਸਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸੇਵਾ ਵੱਲੋਂ ਸਾਰਾ ਰਾਸ਼ਨ ਪਹੁੰਚ ਰਿਹਾ, ਡੰਗਰਾਂ ਦਾ ਚਾਰਾ ਪਹੁੰਚ ਰਿਹਾ, ਫਿਰ ਵੀ ਘਰ ਘਰ ਜਾ ਕੇ ਪੁੱਛ ਕੇ ਪੁੱਛਣ ਜਾ ਰਹੇ ਆ, ਤੁਸੀਂ ਨਾਲ ਚੱਲਣ ਨਾਲ ਚਲੋ ਕਿ ਜੇ ਕਿਸੇ ਨੂੰ ਕੋਈ ਲੋੜ ਆ ਉਹ ਦੇਵਾਂਗੇ। ਜਿਹੜਾ ਬਣਦਾ ਮੁਆਵਜ਼ਾ ਉਹ ਇਕੱਲੇ ਇਕੱਲੇ ਦਾ ਬਣਦਾ ਮੁਆਵਜ਼ਾ ਵੀ ਮਿਲੂਗਾ। ਫਿਲਹਾਲ ਜਿਹੜੀ ਲੋੜ ਹੈ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਪਿੰਡ ਹਰ ਉਸ ਘਰ 'ਚ ਪਹੁੰਚ ਰਹੇ ਹਾਂ ਜਿੱਥੇ ਪਾਣੀ ਜ਼ਿਆਦਾ ਆਇਆ ਹੋਇਆ।
ਹੋ? ਮਤਲਬ ਕਿਸਾਨਾਂ ਦੀ ਮੰਗ ਹੈ ਕਿ ਪਿਛਲੀ ਵਾਰ ਜਿਹੜਾ ਮੁਆਵਜ਼ਾ ਮਿਲਿਆ ਹੈ ਉਹਦੇ ਵਿੱਚ ਕਈ ਅਜਿਹੇ ਪੈਰਾਮੀਟਰ ਸਨ ਕਿ ਜਦੋਂ ਕਈ ਕਿਸਾਨ ਵਾਂਝੇ ਰਹਿ ਗਏ, ਕਿਉਂਕਿ ਇਸ ਇਸ ਇਲਾਕੇ 'ਚ ਦੂਹਰੀ ਮਾਰ ਪਈ ਹੈ, ਦੂਜੀ ਵਾਰ ਦੋਵਾਂ ਸਾਲਾਂ ਦੇ ਵਿੱਚ ਮਾਰ ਪਈ ਹੈ।
ਨਹੀਂ ਐਸ ਦੇਖੋ, ਪਰਮਾਤਮਾ ਦੀ ਮਾਰ ਅੱਗੇ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ ਹੁੰਦਾ, ਪਰ ਇਸ ਵਾਰ ਕੋਈ ਵੀ ਕਿਸਾਨ ਵਾਂਝਾ ਨਹੀਂ ਰਹੂਗਾ, ਹਰ ਇੱਕ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲੂਗਾ। ਸੋ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਸਾਨੂੰ ਆਦੇਸ਼ ਵੀ ਹੈ ਕਿ ਘਰ ਘਰ ਪਹੁੰਚੋ ਔਰ ਸਾਰਿਆਂ ਨਾਲ ਜਿਹੜਾ ਵਾਅਦਾ ਕਰਕੇ ਆਓ ਤੇ ਨਾਲ ਦੀ ਨਾਲ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਸਪੈਸ਼ਲ ਗਿਰਦਾਵਰੀ ਜਿਹੜੀ ਅਸੀਂ ਖੋਲ੍ਹ ਦਿੱਤੀ ਹੈ, ਜਦੋਂ ਪਾਣੀ ਘਟਦਾ ਸਾਰਿਆਂ ਦੀ ਸਪੈਸ਼ਲ ਗਿਰਦਾਵਰੀ ਹੋ ਕੇ ਸਾਰਿਆਂ ਨੂੰ ਬਣਦਾ ਮੁਆਵਜ਼ਾ ਮਿਲੂਗਾ। ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹੜਾ ਰਹਿ ਜਾਊਗਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਫਿਲਹਾਲ ਆਪਾਂ ਆਪਣੀ ਜਾਨ ਦੀ ਮਾਲ ਦੀ ਰੱਖਿਆ ਕਰੀਏ। ਜਿਹੜੇ ਘਰਾਂ 'ਚ ਪਾਣੀ ਆ ਚੁੱਕਾ, ਆਲੇ ਦੁਆਲੇ ਨਾਲ ਵੀ ਟੱਚ ਕਰ ਚੁੱਕਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਬਾਹਰ ਆ ਜਾਈਏ। ਸਾਡੇ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਾਰਾ ਬੰਦੋਬਸਤ ਕੀਤਾ ਗਿਆ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਖਾਣ ਪੀਣ ਦਾ, ਇੱਥੋਂ ਤੱਕ ਕਿ ਉਹਨਾਂ ਦੇ ਡੰਗਰਾਂ ਦਾ, ਜਾਨਵਰਾਂ ਦਾ, ਸਾਰਿਆਂ ਦਾ ਜਿਹੜਾ ਵੀ ਉਹ ਅਸੀਂ ਬਾਹਰ ਉਹਨਾਂ ਦੀ ਰੱਖ ਕੇ ਉਹਨਾਂ ਦੀ ਦੇਖਭਾਲ ਕਰਵਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਜਿਹੜੀ ਮੁਸੀਬਤ 'ਚ ਆਪਾਂ ਨਾ ਹੋਰ ਵਿੱਚ ਰਹਿ ਕੇ ਕੋਈ ਨੁਕਸਾਨ ਕਰਾ ਲਈਏ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਹੁਣ ਇਸ ਟਾਈਮ ਜਿਹੜੇ ਆਪਾਂ ਨੂੰ ਦਰਿਆ ਵਾਲੇ ਘਰ ਆ, ਉਹ ਖਾਲੀ ਕਰਕੇ ਬਾਹਰ ਜ਼ਰੂਰ ਆ ਜਾਣਾ ਚਾਹੀਦਾ।
ਮੁੰਡੀਆਂ ਸਾਹਿਬ, ਕਿੰਨਾ ਏਰੀਆ ਪ੍ਰਭਾਵਿਤ ਹੈਗਾ ਜੀ ਪੰਜਾਬ ਦਾ ਟੋਟਲ?
ਪੰਜਾਬ ਦੇ ਕਾਫੀ ਜ਼ਿਲ੍ਹੇ ਜੀ, ਫਿਰੋਜ਼ਪੁਰ ਤੋਂ ਲੈ ਕੇ ਹੁਣ ਗੁਰਦਾਸਪੁਰ, ਪਠਾਨਕੋਟ ਅੱਜ ਮੁੱਖ ਮੰਤਰੀ ਸਾਹਿਬ ਖੁਦ ਗਏ ਹੋਏ ਆ। ਮੇਰੀ ਸੁਲਤਾਨਪੁਰ ਲੋਧੀ ਲੱਗੀ ਹੋਈ ਹੈ ਡਿਊਟੀ। ਬਹੁਤ ਸਾਰੇ ਮਿਨਿਸਟਰ ਸਾਹਿਬ ਜਿੱਦਾਂ ਲਾਲਜੀਤ ਭੁੱਲਰ ਜੀ ਆ, ਸਾਡੇ ਵਰਿੰਦਰ ਗੋਇਲ ਜੀ ਹਰ ਜ਼ਿਲ੍ਹੇ ਜਾ ਰਹੇ, ਅੱਜ ਖੁੱਡੀਆਂ ਸਾਹਿਬ ਵੀ ਆ ਰਹੇ। ਸਾਰੀ ਸਰਕਾਰ ਸਾਡੇ ਸੇਵਾਦਾਰਾਂ ਵਾਂਗ ਹੈ ਹੀ ਸੇਵਾਦਾਰਾਂ ਦੀ ਪਾਰਟੀ, ਸੇਵਾਦਾਰਾਂ ਦੀ ਸਰਕਾਰ ਹੈ। ਸੋ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਸਾਨੂੰ ਇਹੀ ਵਾਰ-ਵਾਰ ਹੁਕਮ ਆ ਰਿਹਾ ਕਿ ਸਾਰਿਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਉਹਨਾਂ ਦਾ ਬਣਦਾ ਮੁਆਵਜ਼ਾ ਤੇ ਮਿਲੂਗਾ ਹੀ ਮਿਲੂਗਾ, ਪਰ ਫਿਲਹਾਲ ਉਹਨਾਂ ਦੀ ਜਿਹੜੀ ਜਾਨ ਦੀ ਰੱਖਿਆ ਕੀਤੀ ਜਾਵੇ।